ਇੱਕ ਮੇਰਾ ਭਰਾ ਇੱਥੇ ਪਿੰਡ ਦੇ ਵਿੱਚ ਆ, ਲੰਬੜਦਾਰ ਆ ਉਹ। ਉਹਨੂੰ ਸਾਡੇ ਮਾਂ ਪਿਓ ਨੇ ਸਾਨੂੰ ਆਪੋ ਆਪਣੇ ਘਰ ਦਿੱਤੇ ਸੀ। ਇੱਕ ਉਹਦਾ ਮੇਰਾ ਘਰ ਸੀਗਾ ਜਿਹੜਾ ਜੱਦੀ, ਉਹਦੇ ਵਿੱਚ ਮੇਰਾ ਬਿਜਲੀ ਦਾ ਬਿੱਲ ਆ, ਸਾਰਾ ਕੁਛ ਆ। ਜਿੱਥੇ ਅੱਜ ਕੱਲ੍ਹ ਉਹ ਰਹਿ ਰਿਹਾ, ਉਹ ਵੀ ਮੇਰਾ ਬਣਾਇਆ ਆ। ਉਹ ਮੇਰੇ ਨਾਂ ਸਾਰੀਆਂ ਰਜਿਸਟਰੀਆਂ ਥਾਂ ਦੀਆਂ ਸਭ। ਜਿਹੜਾ ਉਹਦਾ ਆਪਣਾ ਘਰ ਸੀ, ਉਹ ਉਹਨੇ ਵੇਚ ਲਿਆ। ਜਿਹੜਾ ਮੇਰਾ ਸਾਹਮਣੇ ਘਰ ਬਣਾਇਆ ਸੀ, ਉਹ ਉਹਦੇ 'ਚ ਉਹ ਰਹਿ ਰਿਹਾ। ਜਿਹੜਾ ਮੇਰੇ ਪਿਓ ਨੇ ਮੈਨੂੰ ਦਿੱਤਾ ਸੀ, ਉਹ 'ਚ ਉਹਨੇ ਉਹ ਸਮਾਨ ਕੱਢ ਲਿਆ ਸਾਰਾ, ਜਿੰਦਾ ਤੋੜ ਕੇ ਆਪਣਾ ਜਿੰਦਾ ਲਾ ਲਿਆ। ਕਹਿੰਦਾ ਤੂੰ ਬਾਹਰ ਮਕਾਨ ਬਣਾ ਲੈ। ਜਿਹੜਾ ਉਹਦੇ ਕੋਲ ਕੋਈ 3 ਮਰਲੇ ਦਾ ਥਾਂ ਆ, ਉਹਦੇ ਵਿੱਚ ਉਹਨੇ 4-5 ਮਰਲੇ ਜਿਹੜੀ ਸ਼ਾਮਲਾਟ ਬਣੀ ਆ, ਸ਼ਾਮਲਾਟ ਬਣੀ ਆ। ਜੇ ਮੈਂ ਉਹਨੂੰ ਕਿਹਾ ਕਿ ਮੈਂ ਉੱਥੇ ਥਾਂ ਕਿੱਦਾਂ ਬਣਾ ਲਾਂ, ਜੇ ਮੈਂ ਕੱਲ੍ਹ ਨੂੰ ਇੱਥੋਂ ਚਲਾ ਗਿਆ ਤੇ ਸ਼ਾਮਲਾਟ ਦਾ ਥਾਂ ਆ, ਲੋਕਾਂ ਨੇ ਸ਼ਿਕਾਇਤ ਕਰਕੇ ਫੇਰ ਉਹ ਢਾਹ ਦੇਣਾ।
ਜਿਹੜਾ ਮੁੰਡੇ ਦਾ ਮਕਾਨ ਦੇਖੀ ਜਾਂਦਾ ਨਾ, ਘਰ ਉਹਦੇ ਆ, ਤਿੰਨ ਮਰਲੇ ਉਹਦੇ ਆ, ਬਾਕੀ ਦਾ ਸਾਰੀ ਸ਼ਾਮਲਾਟ।
ਕੱਲ੍ਹ ਡੀਐਸਪੀ ਸਾਹਿਬ ਨੇ ਸਾਨੂੰ ਸੱਦਿਆ ਸੀ, ਸਾਰੇ ਪਿੰਡ ਦੀ ਪੰਚਾਇਤ ਵੀ ਸੀਗੀ, ਸਾਰਾ ਕੁਝ ਸੀਗਾ। ਉਹਨੇ ਇਹ ਡੀਐਸਪੀ ਨੂੰ ਵੀ ਇਹ ਗੱਲ ਕਹੀ, ਤੂੰ ਜੋ ਕਰਨਾ ਕਰ ਲਾ, ਮੈਂ ਕੋਈ ਰਾਜੀਨਾਮਾ ਨਹੀਂ ਕਰਦਾ।
ਇਹ ਤੁਹਾਡੇ ਕੋਲ ਕੋਰਟ ਕੇਸ ਵੀ ਚੱਲ ਰਿਹਾ?
ਹਾਂਜੀ, ਸਾਡਾ ਇੱਕ ਕੋਰਟ ਕੇਸ ਬਾਹਰਲੇ ਥਾਵਾਂ ਦਾ ਚੱਲਦਾ ਆ। ਉਹ ਆਪਣੇ ਉਹਦਾ ਸਾਨੂੰ ਸਟੇ ਹੋ ਚੁੱਕਾ ਆ। ਇੱਕ ਇਹਨਾਂ ਨੇ ਕੋਈ ਜਾਅਲੀ ਰਾਜੀਨਾਮਾ ਲਿਖਿਆ ਸੀਗਾ, ਉਹਦਾ ਵੀ ਸਾਨੂੰ ਸਟੇ ਮਿਲ ਚੁੱਕਾ ਆ, ਪੇਪਰ ਉਹਦੇ ਨਾਲ ਆ। ਆਉਂਦੇ ਆ ਵੀ ਤੁਸੀਂ ਮੌਕਾ ਦੇਖ ਲਓ ਜਾ ਕੇ। ਕਹਿੰਦਾ ਮੇਰੇ ਕੋਲ ਕੋਈ ਟਾਈਮ ਨਹੀਂ ਮੌਕਾ ਦੇਖਣ ਦਾ, ਮੈਂ ਕਿਸੇ ਫੰਕਸ਼ਨ ਤੇ ਜਾ ਰਿਹਾ ਆ, ਮੈਂ ਮੌਕਾ ਦੇਖਣ ਲਈ ਤੁਹਾਡੇ ਰੱਖਿਆ ਹੋਇਆ।
ਇਕੱਲੇ ਗੁਰਸ਼ਰਨ ਸਿੰਘ ਕੋਈ ਸੀਗਾ ਕਿ ਨਾਲ ਹੋਰ ਵੀ ਸੀ?
ਹੋਰ ਪੂਰੀ ਉਹਦੀ ਸਿਕਿਉਰਿਟੀ ਸੀਗੀ, ਸਾਰਾ ਕੁਛ ਹੀ ਉਹਦੇ। ਮੇਰੀ ਵਾਈਫ ਜਦੋਂ ਵੀਡੀਓ ਬਣਾਉਣ ਲੱਗੀ ਆ, ਉਹਨੇ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਆ। ਕਹਿੰਦਾ ਫੜੋ ਇਹਦੇ ਕੋਲ ਕੈਮਰਾ, ਕਹਿੰਦਾ ਤੂੰ ਕਿੱਦਾਂ ਇਹ ਬਣਾ ਰਹੀ ਆ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਜੇ ਕੋਈ ਕਰਦਾ ਇੱਦਾਂ ਦਾ ਕੰਮ ਕਰਦਾ, ਤੁਸੀਂ ਵੀਡੀਓ ਬਣਾਓ। ਇਸ ਬੰਦੇ ਨੇ ਬਹੁਤ ਬਦਸਲੂਕੀ ਮੇਰੀ ਵਾਈਫ ਨਾਲ ਕੀਤੀ।
ਗੱਲ ਕਰਦੇ ਆ। ਨਹੀਂ, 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 ਗੱਲ ਸੁਣੋ ਸਾਡੀ। ਤੁਸੀਂ ਸਾਨੂੰ ਲਫ਼ਜ਼ ਬੋਲੇ। ਨਹੀਂ, ਨਹੀਂ, ਨਹੀਂ।
ਮੇਰਾ ਨਾਮ ਕੁਲਵੰਤ ਸਿੰਘ ਹੈ।
ਇਹ ਕੀ ਮਾਮਲਾ ਵਾ ਜੀ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮੈਂ ਪਿਛਲੇ 50 ਸਾਲ ਤੋਂ ਜਰਮਨ ਦੇ ਵਿੱਚ ਰਹਿ ਰਿਹਾ। ਮੇਰਾ ਪਿੰਡ ਬਨਵਾਲੀਪੁਰ, ਪੋਸਟ ਆਫਿਸ ਕਾਲਾ ਸਿੰਘ ਆ, ਡਿਸਟ੍ਰਿਕਟ ਕਪੂਰਥਲਾ। ਮੇਰੇ ਇੱਥੇ ਪਿੰਡ ਦੇ ਵਿੱਚ ਅਸੀਂ ਤਿੰਨ ਭਰਾ ਸੀਗੇ। ਇੱਕ ਮੇਰਾ ਭਰਾ ਜਿਹੜਾ ਉਹ ਸਾਰੀ ਆਪਣੀ ਜਿੰਨੀ ਜਾਇਦਾਦ ਸੀਗੀ ਸਾਰਾ ਕੁਛ ਆਪਣੀ ਭੈਣ ਨੂੰ ਦੇ ਦਿੱਤੀ ਉਹਨੇ, ਉਹ ਇਸ ਟਾਈਮ ਇੰਗਲੈਂਡ ਦੇ ਵਿੱਚ ਰਹਿ ਰਿਹਾ। ਇੱਕ ਮੇਰਾ ਭਰਾ ਇੱਥੇ ਪਿੰਡ ਦੇ ਵਿੱਚ ਆ, ਲੰਬੜਦਾਰ ਆ ਉਹ। ਉਹਨੂੰ ਸਾਡੇ ਮਾਂ ਪਿਓ ਨੇ ਸਾਨੂੰ ਆਪੋ ਆਪਣੇ ਘਰ ਦਿੱਤੇ ਸੀ। ਇੱਕ ਉਹਦਾ ਮੇਰਾ ਘਰ ਸੀਗਾ ਜਿਹੜਾ ਜੱਦੀ, ਉਹਦੇ ਵਿੱਚ ਮੇਰਾ ਬਿਜਲੀ ਦਾ ਬਿੱਲ ਆ, ਸਾਰਾ ਕੁਛ ਆ। ਜਿੱਥੇ ਅੱਜ ਕੱਲ੍ਹ ਉਹ ਰਹਿ ਰਿਹਾ ਉਹ ਵੀ ਮੇਰਾ ਬਣਾਇਆ ਆ, ਉਹ ਮੇਰੇ ਨਾਂ ਸਾਰੀਆਂ ਰਜਿਸਟਰੀਆਂ ਥਾਂ ਦੀਆਂ ਸਭ ਕੁਛ ਮੇਰੇ ਨਾਂ ਆ। ਜਿਹੜਾ ਉਹਦਾ ਆਪਣਾ ਘਰ ਸੀ ਉਹ ਉਹਨੇ ਵੇਚ ਲਿਆ। ਜਿਹੜਾ ਮੇਰਾ ਸਾਹਮਣੇ ਘਰ ਬਣਾਇਆ ਸੀ ਉਹ ਉਹਦੇ 'ਚ ਉਹ ਰਹਿ ਰਿਹਾ। ਜਿਹੜਾ ਮੇਰੇ ਪਿਓ ਨੇ ਮੈਨੂੰ ਦਿੱਤਾ ਸੀ ਉਹ 'ਚ ਉਹਨੇ ਉਹ ਸਮਾਨ ਕੱਢ ਲਿਆ ਸਾਰਾ, ਜਿੰਦਾ ਤੋੜ ਕੇ ਆਪਣਾ ਜਿੰਦਾ ਲਾਇਆ। ਮੈਨੂੰ ਉਹ ਕਹਿੰਦਾ ਤੂੰ ਬਾਹਰ ਮਕਾਨ ਬਣਾ ਲਾ। ਜਿਹੜਾ ਉਹਦੇ ਕੋਲ ਕੋਈ 3 ਮਰਲੇ ਦਾ ਥਾਂ ਆ, ਉਹਦੇ ਵਿੱਚ ਉਹਨੇ 4-5 ਮਰਲੇ ਜਿਹੜੀ ਸ਼ਾਮਲਾਟ ਬਣੀ ਆ, ਸ਼ਾਮਲਾਟ ਬਣੀ ਆ। ਜੇ ਮੈਂ ਉਹਨੂੰ ਕਿਹਾ ਕਿ ਮੈਂ ਉੱਥੇ ਥਾਂ ਕਿੱਦਾਂ ਬਣਾ ਲਾਂ, ਜੇ ਮੈਂ ਕੱਲ੍ਹ ਨੂੰ ਇੱਥੋਂ ਚਲਾ ਗਿਆ ਤੇ ਸ਼ਾਮਲਾਟ ਦਾ ਥਾਂ ਆ, ਲੋਕਾਂ ਨੇ ਸ਼ਿਕਾਇਤ ਕਰਕੇ ਫੇਰ ਉਹ ਢਾਹ ਦੇਣਾ ਆ।
ਇਹ ਤੁਸੀਂ ਕਿੰਨੇ ਸਾਲਾਂ ਬਾਅਦ ਆਏ ਹੋ?
ਮੈਂ ਹੁਣ ਆਇਆ ਦੂਸਰੇ ਹੈਂ ਸਾਲ ਬਾਅਦ ਹੀ ਆ ਗਿਆ।
ਤੇ ਚਾਬੀਆਂ ਜਿਹੜੀਆਂ ਤੁਹਾਡੇ ਘਰ ਦੀਆਂ ਸੀ, ਤੁਹਾਡੇ ਬ੍ਰਦਰ ਕੋਲ?
ਉਹ ਸਾਡੇ ਕੋਲ ਆਪਣੇ ਕੋਲ ਸਾਡੀਆਂ ਚਾਬੀਆਂ, ਉਹਨੇ ਉਹ ਜਿੰਦਾ ਤੋੜ ਕੇ, ਸਾਡਾ ਜਿੰਦਾ ਤੋੜ ਕੇ ਉਹਨੇ ਆਪਣਾ ਲਾਇਆ।
ਨਹੀਂ, ਕਿੱਦਾਂ ਦੇਖਦੇ ਜਦੋਂ ਕੋਈ ਇੱਕ NRI ਨੂੰ ਕੀ ਕਹਿ ਲਓ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਠੱਗਦੇ ਆ, ਤੇ ਇਸ ਸੰਬੰਧੀ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਆਪਣੀ ਲਿਖਤੀ ਕੰਪਲੇਂਟ ਕੀਤੀ ਹੈ?
ਜੀ। ਹਾਂਜੀ, ਅਸੀਂ SSP ਸਾਹਿਬ ਕੋਲ ਦਰਖਾਸਤ ਦਿੱਤੀ ਸੀ। ਉਹਨਾਂ ਨੇ ਸਾਡੇ ਨਾਲ ਬਹੁਤ ਚੰਗਾ ਬਿਹੇਵ ਕੀਤਾ, 5-7 ਮਿੰਟ ਬਹਿ ਕੇ ਸਾਡੇ ਨਾਲ ਗੱਲ ਸੁਣੀ ਆ। ਉਹਨਾਂ ਨੇ DSP ਸਾਹਿਬ ਨੂੰ ਦਰਖਾਸਤ ਜਿਹੜੀ ਆ ਭੇਜੀ। DSP ਸਾਹਿਬ ਨੇ ਸਾਨੂੰ 2 ਵਾਰਾਂ ਟਾਈਮ ਦਿੱਤਾ ਕਿ ਤੁਸੀਂ ਪਿੰਡ ਆਪਣਾ ਸਮਝੌਤਾ ਕਰ ਲਓ। ਕੱਲ੍ਹ DSP ਸਾਹਿਬ ਨੇ ਸਾਨੂੰ ਸੱਦਿਆ ਸੀ, ਸਾਰੇ ਪਿੰਡ ਦੀ ਪੰਚਾਇਤ ਵੀ ਸੀਗੀ, ਸਾਰਾ ਕੁਛ ਸੀਗਾ। ਉਹਨੇ ਇਹ DSP ਨੂੰ ਵੀ ਇਹ ਗੱਲ ਕਹੀ, ਤੂੰ ਜੋ ਕਰਨਾ ਕਰ ਲਾ, ਮੈਂ ਕੋਈ ਰਾਜੀਨਾਮਾ ਨਹੀਂ ਕਰਨਾ।
ਤੁਹਾਡੇ ਭਰਾ ਦਾ ਪੂਰਾ ਨਾਂ ਕੀ ਹੈਗਾ?
ਭਜਨ ਸਿੰਘ ਨੰਬਰਦਾਰ।
ਉਹ ਕੀ ਕੰਮ ਕਰਦੇ ਨੇ?
ਉਹ ਪਿੰਡ ਖੇਤੀਬਾੜੀ ਦਾ ਕੰਮ ਕਰਦਾ।
ਸਰ,
ਇਹ ਤੁਹਾਡੇ ਕੋਲ ਕੋਰਟ ਕੇਸ ਵੀ ਚੱਲ ਰਿਹਾ?
ਹਾਂਜੀ, ਸਾਡਾ ਇੱਕ ਕੋਰਟ ਕੇਸ ਬਾਹਰਲੇ ਥਾਵਾਂ ਦਾ ਚੱਲਦਾ ਆ, ਉਹ ਆਪਣੇ ਉਹਦਾ ਸਾਨੂੰ ਸਟੇ ਹੋ ਚੁੱਕਾ ਆ। ਇੱਕ ਇਹਨਾਂ ਨੇ ਕੋਈ ਜਾਅਲੀ ਰਾਜੀਨਾਮਾ ਲਿਖਿਆ ਸੀਗਾ, ਉਹਦਾ ਵੀ ਸਾਨੂੰ ਸਟੇ ਮਿਲ ਚੁੱਕਾ ਆ। ਪੇਪਰ ਉਹਦੇ ਨਾਲ ਆਏ ਆ ਸਾਡੇ।
ਨਹੀਂ, ਕੱਲ੍ਹ ਜਦੋਂ ਤੁਸੀਂ ਦੋਵੇਂ ਪਾਰਟੀਆਂ DSP ਦਫ਼ਤਰ ਬੈਠੇ ਆ, ਤਾਂ ਕਿਸ ਤਰੀਕੇ ਨਾਲ ਕੋਈ ਉੱਥੇ ਕੋਈ ਗੱਲ ਕੋਈ ਨਿਪੜੇ ਚੜੀ ਕਿ ਕੀ ਗੱਲ ਕੀ ਵਿਗੜ ਗਈ?
ਹਾਂਜੀ, ਕੱਲ੍ਹ ਇਸ ਤਰ੍ਹਾਂ ਸੀਗੀ ਨਾ, DSP ਸਾਹਿਬ ਨੇ ਇਹਨਾਂ ਨੇ ਸਾਰੀ ਇਨਕੁਆਇਰੀ ਕੀਤੀ ਸੀਗੀ ਪਿੰਡੋਂ, ਸਾਰਾ ਕੁਝ ਪੁੱਛਿਆ ਸੀਗਾ ਵੀ ਕਿਹੜਾ ਕਿੱਦਾਂ ਹੈ ਸਾਰਾ ਕੁਝ। DSP ਨੇ ਕਿਹਾ ਵੀ ਤੈਨੂੰ ਉਹਦਾ ਜਿਹੜਾ ਘਰ ਆ ਤੈਨੂੰ ਦੇਣਾ ਪੈਣਾ। ਉਹ ਕਹਿੰਦਾ ਮੈਂ ਨਹੀਂ ਦੇਣਾ, ਤੁਸੀਂ ਜੋ ਮਰਜ਼ੀ ਕਰ ਲਓ।
ਕੌਣ ਕਹਿੰਦਾ ਹੈ?
ਮੈਂ ਭਜਨ ਸਿੰਘ। ਮੈਂ ਪਿੰਡ ਦੀ ਪੰਚਾਇਤ ਨੂੰ ਵੀ ਇਹ ਗੱਲ ਕਹੀ ਸੀਗੀ, ਮੈਂ ਕਿਹਾ ਜੇ ਕੋਈ ਬੰਦਾ ਮਿਹਨਤ ਕਰਕੇ ਰਕਸ਼ਾ ਚਲਾਉਂਦਾ ਆ, ਉਹ ਵੀ 25-37 ਸਾਲ ਹੀ ਆਪਣਾ ਘਰ ਬਣਾ ਲੈਂਦਾ। ਮੈਂ 45 ਜਾਂ 50 ਸਾਲ ਮੈਨੂੰ ਜਰਮਨ 'ਚ ਰਹਿੰਦੇ ਨੂੰ ਹੋ ਗਿਆ, ਮੈਨੂੰ ਪਿੰਡ ਦੀ ਪੰਚਾਇਤ ਦੱਸੇ, ਮੈਨੂੰ ਇਹ ਦੱਸੇ ਵੀ ਮੇਰਾ ਘਰ ਕਿੱਥੇ ਆ ਪਿੰਡ ਦੇ ਵਿੱਚ।
ਨਹੀਂ, ਤੇ ਕੱਲ੍ਹ ਕੋਈ ਰਾਜਨੀਤਿਕ ਪਾਰਟੀ ਵੀ ਆਈ ਸੀ ਜਿਹੜੀ ਕਿ ਤੁਹਾਡੇ ਫੈਸਲੇ ਨੂੰ ਮਤਲਬ ਕਿ ਕਰਾ ਕੇ?
ਹਾਂ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਖਾਸ ਰੋਲ ਆ।
ਆਮ ਆਦਮੀ ਪਾਰਟੀ ਦਾ ਕਿਹੜਾ ਰੋਲ ਹੈਗਾ?
ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਵੀ ਉਹ ਪੁਲਿਸ ਨੂੰ ਉਹਨਾਂ ਨੇ ਟੌਰਚਰ ਕੀਤਾ, ਸਮਝੇ, ਪੁਲਿਸ ਉਹ ਵਧੀਆ ਤਰੀਕੇ ਨਾਲ ਫੈਸਲਾ ਕਰਾ ਰਹੀ ਸੀਗੀ। ਇਹਨਾਂ ਦਾ ਜਿਹੜਾ ਇੱਥੇ ਦਾ ਕੋਈ ਹੈਗਾ ਆਪਣੇ ਪ੍ਰਧਾਨ ਜਾਂ ਜ਼ਿਲ੍ਹਾ ਪ੍ਰਧਾਨ ਗੁਰਚਰਨ ਸਿੰਘ ਕਪੂਰ, ਉਹ ਉੱਥੇ ਬਕਾਇਦਾ ਲੈ ਕੇ ਗਿਆ ਆਪਣੇ, ਉੱਥੇ ਗਿਆ ਥਾਣੇ ਦੇ ਮੂਹਰੇ, ਕਹਿੰਦਾ ਮੈਂ ਇੱਥੇ ਧਰਨਾ ਲਾਉਣ ਲੱਗਾ, ਇਹਦੇ ਤੇ 751 ਕਰੋ। DSP ਸਾਹਿਬ ਨੇ ਕਿਹਾ ਮੈਂ 751 ਕਿਸ ਹਿਸਾਬ ਨਾਲ ਕਰਨ, ਕੋਈ ਲੜਾਈ ਥੋੜ੍ਹਾ ਹੋਵੇ।
ਪਰ ਸੀਐਮ ਭਗਵੰਤ ਮਾਨ ਦਾ ਤਾਂ ਕਹਿਣਾ ਹੈ ਕਿ ਜਿਹੜੇ ਕਾਫੀ ਸਮੇਂ ਤੋਂ ਆਪਣੀਆਂ ਕੋਠੀਆਂ ਜਾਂ ਘਰਾਂ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਫਸ ਗਏ ਹੋਏ ਆ ਤੇ ਇੱਥੇ ਉਹਨਾਂ ਦੇ ਕਬਜ਼ੇ ਹੋ ਰਹੇ ਆ ਤੇ ਅਸੀਂ ਉਹਨਾਂ ਨੂੰ ਵਾਪਸ ਦਿਲਾਵਾਂਗੇ।
ਭਗਵੰਤ ਮਾਨ ਦੇ ਕਹਿਣ ਦੀ ਗੱਲ ਹੋਰ ਆ, ਕਰਨ ਦੀ ਗੱਲ ਹੋਰ ਆ। ਭਗਵੰਤ ਮਾਨ ਤਾਂ ਇਹ ਕਹਿੰਦੇ ਸੀ ਜਦੋਂ ਬਾਹਰ ਜਾਂਦੇ ਸੀਗੇ, ਮੈਨੂੰ NRI ਦੇ ਆਹ ਚਾਹੀਦਾ, ਆਹ ਨਹੀਂ ਚਾਹੀਦਾ, ਆਹ ਚਾਹੀਦਾ, ਪੈਸਾ ਨਹੀਂ ਚਾਹੀਦਾ, ਦਿਲ ਚਾਹੀਦਾ। ਹੁਣ ਉਹ CM ਬਣ ਗਏ ਆ, ਹੁਣ ਉਹਨਾਂ ਨੂੰ ਦਿਲ ਨਹੀਂ ਚਾਹੀਦੇ, ਹੁਣ ਉਹਨਾਂ ਨੂੰ ਪੈਸਾ ਚਾਹੀਦਾ। ਇਹਨਾਂ ਦੇ ਛੋਟੇ ਤੋਂ ਛੋਟਾ ਵਰਕਰ ਵੀ ਜਿਹੜਾ ਹੁਣ ਪਿੰਡ ਦੇ ਵਿੱਚੋਂ ਜਸਵੰਤ ਕੌਰ ਬੰਟੀ ਉਹਦਾ ਨਾਂ ਆ, ਉਹਨੇ ਸਾਡੇ ਤੋਂ 50,000 ਰੁਪਈਆ ਮੰਗਿਆ।
ਕੌਣ ਹੈ ਉਹ? ਕੌਣ ਹੈ?
ਉਹ ਕੋਈ NRI ਦੀ ਹੈਗੀ ਆ ਕੋਈ ਲੀਡਰ ਹੈ ਨਾ, ਆਮ ਆਦਮੀ ਪਾਰਟੀ ਦੀ।
ਨਹੀਂ, ਲੀਡਰ ਕਿਹੜੀ ਪਾਰਟੀ?
ਕੱਲ ਆਮ ਆਦਮੀ ਪਾਰਟੀ ਦੇ ਜਿਹੜੇ ਗੁਰਸ਼ਰਨ ਸਿੰਘ ਕਪੂਰ ਦੀ ਗੱਲ ਕਰਦੇ ਹੋ, ਉਹਨਾਂ ਨੂੰ ਫਿਰ ਕਿਹਨੇ ਬੁਲਾਇਆ ਉੱਥੇ?
ਉੱਥੇ ਉਸੇ ਲੇਡੀ ਨੇ ਬੁਲਾਇਆ ਉਹਨਾਂ ਨੂੰ।
ਤੇ ਉੱਥੇ ਕੀ ਉਹਨਾਂ ਕਿਹਾ ਫਿਰ ਕੋਈ ਪੁੱਛਦਾ ਕੋਈ ਤੁਹਾਡੇ ਕੋਲ ਪ੍ਰੂਫ ਹੈ ਕੋਈ?
ਉਹਦਾ ਪ੍ਰੂਫ ਹੈ ਤੁਹਾਡੇ ਕੋਲ?
ਹਾਂ, ਉਹਦਾ ਹੈ ਪ੍ਰੂਫ ਸਾਡੇ ਕੋਲ। ਉਹਨੇ ਕਿਹਾ ਸੀ ਮੇਰੇ ਅਸੀਂ ਕਹਿੰਦਾ ਸੀ ਬਈ ਤੁਸੀਂ ਬਾਹਰੋਂ ਆਉਂਦੇ ਆ, ਤੁਸੀਂ ਇੱਥੇ ਧੱਕਾ ਕਰਦੇ ਆ।
ਤੇ ਪ੍ਰੂਫ ਪੇਸ਼ ਦਿਖਾਉਂਗੇ?
ਹਾਂਜੀ, ਦੇਖ ਲਓ ਪ੍ਰੂਫ ਤੇ ਵੀ ਤੁਸੀਂ ਧੱਕਾ ਕਰਦੇ। ਸੀਗਾ ਸਾਡੇ ਬਾਹਰਲਿਆਂ ਨਾਲ ਧੱਕਾ ਹੁੰਦਾ, ਅਸੀਂ ਕੀ ਕਿਸੇ ਨਾਲ ਧੱਕਾ ਕਰਨਾ? ਅਸੀਂ ਤਾਂ 3-4 ਵੀਕ ਲਈ ਆਉਂਦੇ ਆ ਇੱਥੇ, 3-4 ਵੀਕ ਲਈ ਆਉਂਦੇ ਆ, ਵੀ ਤੁਸੀਂ ਮੌਕਾ ਦੇਖ ਲਓ ਜਾ ਕੇ। ਕਹਿੰਦਾ ਮੇਰੇ ਕੋਲ ਕੋਈ ਟਾਈਮ ਨਹੀਂ ਮੌਕਾ ਦੇਖਣ ਦਾ, ਮੈਂ ਕਿਸੇ ਫੰਕਸ਼ਨ 'ਤੇ ਜਾ ਰਿਹਾ ਹਾਂ, ਮੈਂ ਮੌਕਾ ਦੇਖਣ ਲਈ ਤੁਹਾਡੇ ਰੱਖਿਆ ਹੋਇਆ।
ਇਹ ਇਕੱਲੇ ਗੁਰਸ਼ਰਨ ਸਿੰਘ ਕਪੂਰ ਸੀਗਾ ਕਿ ਨਾਲ ਹੋਰ ਵੀ ਸੀ?
ਹੋਰ ਪੂਰੀ ਉਹਦੀ ਸਿਕਿਉਰਿਟੀ ਸੀਗੀ, ਸਾਰਾ ਕੁਛ ਹੀ ਉਹਦੇ। ਮੇਰੀ ਵਾਈਫ ਜਦੋਂ ਵੀਡੀਓ ਬਣਾਉਣ ਲੱਗੀ ਆ, ਉਹਨੇ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਆ। ਕਹਿੰਦਾ ਫੜੋ ਇਹਦੇ ਕੋਲ ਕੈਮਰਾ, ਕਹਿੰਦਾ ਤੂੰ ਕਿੱਦਾਂ ਇਹ ਬਣਾ ਰਹੀ ਆ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਜੇ ਕੋਈ ਕਰਦਾ ਇੱਦਾਂ ਦਾ ਕੰਮ ਕਰਦਾ, ਤੁਸੀਂ ਵੀਡੀਓ ਬਣਾਓ। ਇਸ ਬੰਦੇ ਨੇ ਬਹੁਤ ਬਦਸਲੂਕੀ ਮੇਰੀ ਵਾਈਫ ਨਾਲ ਕੀਤੀ ਆ। ਉਹ ਇਹਦੇ ਬਾਹਰੋਂ ਪੁਲਿਸ ਵਾਲਾ ਵਿੱਚੋਂ ਨਿਕਲ ਕੇ ਇਹਦੀ ਗੱਡੀ ਤੋਂ ਮੇਰੀ ਵਾਈਫ ਦੇ ਹੱਥੋਂ ਟੈਲੀਫੋਨ ਫੜਿਆ। ਕੌਣ ਉਹਦਾ ਯਾਰ, ਤੈਨੂੰ ਕਿ ਬਿੱਲ ਕੱਟ ਕਰ ਦੇ,
ਵਿੱਚ ਫੋਨ ਵਿੱਚ ਰੇਟਰ ਕਰ ਲਓ।
ਵੀਡੀਓ ਚਲਾ ਸਕਦੇ? ਵੀਡੀਓ ਚਲਾਓ।
ਵੀਡੀਓ ਚਲਾ, ਵੀਡੀਓ ਆਵਾਜ਼ ਘੱਟ ਕਰ, ਆਵਾਜ਼ ਕਰ ਦੇ।
ਆਵਾਜ਼ ਕਰ ਦਿਓ।
ਨਹੀਂ,
ਸ਼ੁਰੂ ਤੋਂ ਚਲਾ ਦਿਓ।
ਗੱਲ ਕਰਦੇ ਆ। ਨਹੀਂ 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 ਨਹੀਂ, ਗੱਲ ਸੁਣੋ ਸਾਡੀ, ਤੁਸੀਂ ਸਾਨੂੰ ਲਫ਼ਜ਼ ਬੋਲੇ। ਨਹੀਂ ਨਹੀਂ ਨਹੀਂ।
ਠੀਕ ਹੈ। ਇਹ ਕੀ ਕਹਿਣਾ ਚਾਹੋਗੇ ਹੁਣ ਇਹਨਾਂ ਬਾਰੇ ਕਿ ਇਹਨਾਂ ਦੇ ਖਿਲਾਫ ਕੋਈ ਕੰਪਲੇਂਟ ਦਿੱਤੀ ਹੋ?
ਨਹੀਂ, ਇਹਨਾਂ ਦੇ ਖਿਲਾਫ ਅਸੀਂ ਕੋਈ ਕੰਪਲੇਂਟ ਨਹੀਂ ਕੀਤੀ।
ਕਿਉਂਕਿ ਜੇ ਤੁਸੀਂ ਕਹਿ ਰਹੇ ਹੋ ਕਿ ਬਦਤਮੀਜ਼ੀ ਜਿਹੜੀ ਕੀਤੀ ਗਈ ਹੈ।
ਬਦਤਮੀਜੀ ਇਹਨਾਂ ਨੇ ਜਦੋਂ ਅਸੀਂ ਇਹ ਉੱਥੇ ਗਿਆ, ਥਾਣੇ ਦੇ ਮੂਹਰੇ ਗਿਆ, ਅਸੀਂ ਉਹ ਇੱਕ ਇਹਨਾਂ ਨੂੰ ਮਿਲੇ ਆ, ਅਸੀਂ ਉੱਥੇ ਥਾਣੇ ਦੇ ਮੂਹਰੇ ਇਹਨੂੰ ਮਿਲੇ ਆ। ਅਸੀਂ ਕਿਹਾ ਵੀ ਤੁਸੀਂ ਦੱਸੋ ਕੀ ਇਨਸਾਫ ਕਰਦੇ ਆ। ਇਹਨੇ ਕਿ ਮੇਰੀ ਵਾਈਫ ਵੀਡੀਓ ਬਣਾਉਣ ਲੱਗੀ, ਇਹ ਕਹਿੰਦਾ ਤੁਸੀਂ ਬਾਹਰੋਂ ਆਉਂਦੇ ਆ, ਤੁਸੀਂ ਧੱਕਾ ਕਰਦੇ। ਅਸੀਂ ਕਿਹਾ ਅਸੀਂ ਕੀ ਧੱਕਾ ਕਰਦੇ ਆ, ਤੁਸੀਂ ਪਿੰਡ ਜਾ ਕੇ ਮੌਕਾ ਦੇਖ ਲਓ। ਇਹ ਕਹਿੰਦਾ ਮੇਰੇ ਕੋਲ ਮੌਕਾ ਦੇਖਣ ਦਾ ਕੋਈ ਟਾਈਮ ਨਹੀਂ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਤਾਂ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਸਾਡਾ ਮਕਾਨ ਸਾਨੂੰ ਮਿਲ ਜਵੇ ਸਾਰਾ, ਜਿਹੜਾ ਸਾਡੀ ਪ੍ਰਾਪਰਟੀ ਸਾਨੂੰ ਛੱਡੀ ਜਾਵੇ।
ਇਹ ਕਿੰਨੇ ਕਿੰਨੇ ਮਰਲੇ ਆ ਜੀ?
ਇਹ 4 ਮਰਲੇ ਦੇ ਵਿੱਚ।
4 ਮਰਲੇ।
ਹਾਂਜੀ, 4 ਮਰਲੇ ਦੇ ਵਿੱਚ ਜਿਹੜਾ ਮਕਾਨ ਮੇਰੇ ਪਿਓ ਨੇ ਮੈਨੂੰ ਦਿੱਤਾ ਆ, ਉਹ ਵੀ ਦਿੱਤਾ ਜਾਵੇ, ਜਿਹੜੇ ਤੇ ਇਹਦਾ ਕਬਜ਼ਾ ਜਿਹੜਾ ਮੇਰਾ ਬਣਾਇਆ ਆ, ਉਹ ਵੀ ਮੈਨੂੰ ਦਿੱਤਾ ਜਾਵੇ।
ਮੈਂ ਕਿਹਾ ਕਪੂਰ ਸਾਹਿਬ, ਇੱਕ ਉਹ ਬਨਵਾਲੀਪੁਰ ਦਾ ਕੀ ਮੈਟਰ, ਉਹ ਦੋਨੇ ਮੀਆਂ ਬੀਬੀ ਨੇ ਪ੍ਰੈਸ ਕਾਨਫਰੰਸ ਕੀਤੀ ਅੱਜ।
ਅੱਛਾ, ਕਿਹੜੇ?
ਬਨਵਾਲੀਪੁਰ ਵਾਲੇ ਜਿਹੜੇ ਕੁਲਵੰਤ ਸਿੰਘ ਹੋਣੀ ਹੈਗੇ, ਉਹਨਾਂ ਨੇ ਕੀਤੀ ਵੀ ਕੱਲ ਕੋਈ ਤੁਸੀਂ ਉੱਥੇ ਗਏ ਹੋ ਕਿ ਉਹਨਾਂ ਦਾ ਮਤਲਬ ਕਿ ਵੀ ਨਿਬੜ ਚੱਲਿਆ ਸੀਗਾ। ਕਹਿੰਦੇ ਜੀ ਕਪੂਰ ਸਾਹਿਬ ਆਏ, ਉਹਨਾਂ ਨੇ ਕਹਿੰਦੇ ਮਤਲਬ ਕਿ ਗਲਤ ਸ਼ਬਦਾਂ ਦੀ ਵਰਤੋਂ ਕੀਤੀ। ਜਦੋਂ ਅਸੀਂ ਵੀਡੀਓ ਬਣਾਉਣ ਲੱਗੇ ਤਾਂ ਆਪਣੇ ਗਨਮੈਨਾਂ ਕੋਲੋਂ ਕਹਿ ਕੇ ਸਾਡੇ ਮੇਰੀ ਵਾਈਫ ਕੋਲੋਂ ਕੈਮਰਾ ਮੋਬਾਈਲ ਫੋਨ ਖੋਇਆ।
ਨਹੀਂ, ਉਹ ਝੂਠ ਆ, ਉਹਨਾਂ ਦਾ ਸਮਝੌਤਾ ਕਰਾਤਾ ਸੀ।
ਹਾਂਜੀ।
ਭਾਜੀ, ਉਹਨਾਂ ਦਾ ਸਮਝੌਤਾ ਕਰਾਤਾ ਸੀ, ਤੁਸੀਂ SHO ਦਾ ਵਰਸ਼ਨ ਲੈ ਲਓ, DSP ਦਾ ਲੈ ਲਓ।
ਨਹੀਂ, ਸਮਝੌਤਾ ਤੁਸੀਂ ਕਰਾਇਆ ਸੀਗਾ?
ਨਹੀਂ, ਮੈਂ DSP ਨੂੰ ਫੋਨ ਕਰਤਾ ਸੀ ਤੇ SHO ਨੂੰ।